ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਬਾਬਾ ਫਰੀਦ ਜੀ ਦੇ, ਤੇ ਦੇਖਿਓ ਆਪਣਾ ਵਲੌਗ, ਵੱਧ ਤੋਂ ਵੱਧ ਸ਼ੇਅਰ ਕਰਿਓ ਕਿਉਂਕਿ ਹੋਰ ਵੀ ਸੰਗਤ ਦਰਸ਼ਨ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਤੋ ਤੋਂ ਚੱਲਦੇ ਹਾਂ ਜੀ। ਹੁਣ ਆਪਾਂ ਨੂੰ ਤਕਰੀਬਨ ਤਕਰੀਬਨ ਪੌਣਾ ਘੰਟਾ ਲੱਗੂਗਾ ਪਹੁੰਚਣ ਤੇ, ਕਿਉਂਕਿ ਅਠਾਰਾਂ ਕਿਲੋਮੀਟਰ ਇੱਥੋਂ ਆਪਣੇ ਕੋਟਕਪੂਰਾ ਜੀ ਤੇ ਦਸ ਕਿਲੋਮੀਟਰ ਅੱਗੇ ਫਰੀਦਕੋਟ ਆ ਜੀ। ਦਿਖਾਉਣੇ ਆ ਤੁਹਾਨੂੰ ਫਿਰ ਬਾਬਾ ਜੀ ਦਰਸ਼ਨ ਕਰਾਉਣੇ ਆ। ਆਪਾਂ ਪਹੁੰਚ ਚੁੱਕੇ ਆ ਢੈਪੀਐਲ ਨਹਿਰ ਤੇ ਜੀ, ਤੇ ਇੱਥੋਂ ਤਕਰੀਬਨ ਕੋਟਕਪੂਰਾ ਸੱਤ ਕਿਲੋਮੀਟਰ ਰਹਿ ਗਿਆ ਜੀ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਕੋਟਕਪੂਰਾ। ਇੱਥੋਂ ਤਕਰੀਬਨ ਦਸ ਬਾਰਾਂ ਕਿਲੋਮੀਟਰ ਫਰੀਦਕੋਟ ਆ ਜੀ। ਕਰਵਾਉਣੇ ਆ ਦਰਸ਼ਨ ਤੁਹਾਨੂੰ ਪਹੁੰਚ ਕੇ। ਲਓ ਜੀ, ਪਹੁੰਚ ਚੁੱਕੇ ਹਾਂ ਬਾਬਾ ਫਰੀਦ ਜੀ ਦੀ ਚਰਨ ਛੋਹ ਧਰਤੀ ਫਰੀਦਕੋਟ, ਤੇ ਕਰਾਉਣੇ ਆ ਦਰਸ਼ਨ ਤੁਹਾਨੂੰ। ਲਓ ਜੀ, ਦਰਬਾਰ ਦੇ ਆਪਾਂ ਬਹੁਤ ਨਜ਼ਦੀਕ ਪਹੁੰਚ ਚੁੱਕੇ ਹਾਂ ਜੀ, ਤੇ ਇੱਥੋਂ ਆਪਾਂ ਲੈਂਦੇ ਹਾਂ ਪ੍ਰਸ਼ਾਦ। ਪ੍ਰਸ਼ਾਦ ਇੱਥੇ ਮਿਸ਼ਰੀ ਤੇ ਸ਼ੱਕਰ ਦਾ ਮਿਲਦਾ ਜੀ। ਤੇਲ ਬਾਬਾ ਜੀ ਦੇ ਚਿਰਾਗਾਂ ਵਾਸਤੇ ਤੇਲ ਲੈ ਲਈਏ ਇੱਕ। ਲਓ ਜੀ, ਪਹੁੰਚ ਚੁੱਕੇ ਹਾਂ ਟਿੱਲਾ ਬਾਬਾ ਫਰੀਦ ਜੀ। ਕਰੋ ਜੀ ਦਰਸ਼ਨ, ਆਪ ਵੀ ਕਰੋ ਤੇ ਸੰਗਤ ਨੂੰ ਵੀ ਕਰਾਓ, ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ। ਇੱਧਰ ਜੋੜਾ ਘਰ ਆ ਗਿਆ ਜੀ, ਜੋੜੇ ਜਮ੍ਹਾਂ ਕਰਵਾ ਦਈਏ, ਫਿਰ ਅੱਗੇ ਦਰਬਾਰ 'ਚ ਮੱਥਾ ਟੇਕਦੇ ਹਾਂ ਜੀ। ਵਾਹਿਗੁਰੂ ਸਭ ਦੀਆਂ ਇੱਛਾਵਾਂ ਪੂਰੀਆਂ ਕਰਨ ਜੀ। ਬਾਬਾ ਫਰੀਦ ਜੀ ਹਰੇਕ ਦੇ ਘਰ ਤੇ ਮਿਹਰ ਭਰਿਆ ਬਖਸ਼ ਭਰਿਆ ਹੱਥ ਰੱਖਣ। ਕਰੋ ਸੰਗਤ ਜੀ ਦਰਸ਼ਨ।
ਸਾਬਿਤ ਤੁਮ ਹਰ ਜਾਨੋ ਆਪੇ, ਹਮ ਰੁਲਤੇ ਫਿਰਤੇ, ਕੋਈ ਬਾਤ ਨਾ ਪੁੱਛਤਾ, ਬਾਤ ਨਾ ਪੁੱਛਤਾ। ਹਮ ਰੁਲਤੇ ਫਿਰਤੇ, ਕੋਈ ਬਾਤ ਨਾ ਪੁੱਛਤਾ, ਬਾਤ ਨਾ ਪੁੱਛਤਾ। ਗੁਰ ਸਤਿਗੁਰ ਸੰਗ ਫਿਰੇ ਹਮ ਥਾਕੇ, ਗੁਰ ਸਤਿਗੁਰ ਸੰਗ ਫਿਰੇ ਹਮ ਥਾਕੇ, ਹਮ ਰੁਲਤੇ ਫਿਰਤੇ, ਕੋਈ ਬਾਤ ਨਾ ਪੁੱਛਤਾ, ਬਾਤ ਨਾ ਪੁੱਛਤਾ। ਹਮ ਰੁਲਤੇ ਫਿਰਤੇ, ਕੋਈ ਬਾਤ ਨਾ ਪੁੱਛਤਾ, ਬਾਤ ਨਾ ਪੁੱਛਤਾ। ਆਪੇ।
ਜਿਤ ਮਿਲੀਏ ਚੁਕੇ ਸਭ ਸੋਗ ਸੰਤਾਪੇ, ਹਮ ਰੁਲਤੇ ਫਿਰਤੇ ਆਪੇ, ਹਮ ਰੁਲਤੇ ਫਿਰਤੇ। ਲਿਖ ਨਾ ਲੇਖ ਕਾਲੇ ਲਿਖ ਨਾ ਲੇਖ, ਕਾਲੇ ਲਿਖ ਨਾ ਲੇਖ। ਜੇ ਤੂੰ ਅਕਲ ਲਤੀਫ ਫਰੀਦਾ, ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਕਾਲੇ ਲਿਖ ਨਾ ਲੇਖ, ਕਾਲੇ ਲਿਖ ਨਾ ਲੇਖ, ਕਾਲੇ ਲਿਖ ਨਾ ਲੇਖ, ਕਾਲੇ ਲਿਖ ਨਾ ਲੇਖ।
ਇਤਿਹਾਸ ਇੱਥੇ ਇਹ ਸੀਗਾ ਜੀ, ਜਦੋਂ ਬਾਬਾ ਜੀ ਫਰੀਦਕੋਟ ਆਏ ਤਾਂ ਫਰੀਦਕੋਟ 'ਚ ਕਿਲ੍ਹਾ ਬਣ ਰਿਹਾ ਸੀਗਾ ਰਾਜੇ ਦਾ। ਰਾਜਾ ਹਰੇਕ ਨੂੰ ਬੰਧਕ ਬਣਾ ਕੇ ਉੱਥੋਂ ਮਜ਼ਦੂਰੀ ਕਰਵਾਉਂਦਾ ਸੀ। ਉਹਨਾਂ ਨੇ ਉਵੇਂ ਹੀ ਬਾਬਾ ਜੀ ਨੂੰ ਵੀ ਮਜ਼ਦੂਰੀ ਕਰਨ ਲਈ ਲਾ ਲਿਆ। ਜਦੋਂ ਉੱਥੇ ਉਹਨਾਂ ਦੇ ਸਿਰ 'ਤੇ ਮਿੱਟੀ ਦਾ ਭਰਿਆ ਬੱਠਲ ਰੱਖਿਆ ਤਾਂ ਸ਼ਕਤੀ ਇੰਨੀ ਸੀ, ਬੱਠਲ ਸਿਰ 'ਤੇ ਲੱਗਿਆ ਨਹੀਂ, ਉਹ ਤਾਂ ਤਾਂ ਹੀ ਰਿਹਾ ਜੀ। ਅਤੇ ਰਾਜਾ ਫਿਰ ਆ ਕੇ ਬਾਬਾ ਜੀ ਦੇ ਪੈਰੀਂ ਡਿੱਗਿਆ, ਨਾਲੇ ਮਾਫੀ ਮੰਗੀ। ਇਸ ਬਾਬਾ ਫਰੀਦ ਜੀ ਦੇ ਨਾਂ ਤੋਂ ਹੀ ਫਰੀਦਕੋਟ ਸ਼ਹਿਰ ਦਾ ਨਾਮ ਪਿਆ ਜੀ। ਸੁੱਖਾਂ ਇੱਥੇ ਜੋ ਵੀ ਸੁੱਖ ਸੁੱਖਦਾ ਜੀ ਉੱਥੇ ਪੂਰੀ ਹੁੰਦੀ ਹੈ। ਸਾਲ ਬਾਅਦ ਮੇਲਾ ਲੱਗਦਾ ਜੀ, ਬਹੁਤ ਵਧੀਆ ਰਾਗੀ ਢਾਡੀ ਨਗਰ ਕੀਰਤਨ ਨਿਕਲਦਾ ਜੀ ਅਤੇ ਲੰਗਰ ਥਾਂ ਥਾਂ ਲੰਗਰ ਲੱਗਦੇ ਆ ਜੀ ਉੱਥੇ। ਅਤੇ ਸਾਰਾ ਫਰੀਦਕੋਟ ਉਸ ਦਿਨ ਪੂਰਾ ਮਤਲਬ ਕਿ ਭਰਿਆ ਹੀ ਹੁੰਦਾ ਜੀ, ਉੱਥੇ ਥਾਂ ਤਿਲ ਸਿੱਟਣ ਨੂੰ ਥਾਂ ਨਹੀਂ ਹੁੰਦਾ ਜੀ ਉਸ ਟਾਈਮ 'ਤੇ। ਅਤੇ ਇੱਕ ਵਾਰੀ ਸਾਰੇ ਦਰਸ਼ਨ ਜ਼ਰੂਰ ਕਰੋ ਆ ਕੇ। ਰੱਬ ਮਿਹਰ ਕਰੇ, ਸਾਰਿਆਂ ਨੂੰ ਖੁਸ਼ੀਆਂ ਖੇੜੇ ਬਖਸ਼ੇ, ਤਰੱਕੀਆਂ ਬਖਸ਼ੇ, ਕਮਾਈਆਂ ਵਿੱਚ ਵਾਧੇ ਕਰੇ। ਚਲੋ ਜੀ, ਹੁਣ ਚੱਲਦੇ ਹਾਂ ਵਾਪਸ ਜੈਤੋ। ਜੇ ਕੋਈ ਗਲਤੀ ਹੋਈ ਹੋਵੇ ਤਾਂ ਪਲੀਜ਼ ਬੱਚਾ ਸਮਝ ਕੇ ਮਾਫ ਕਰਿਓ ਜੀ। ਵਾਹਿਗੁਰੂ ਮਿਹਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।